ਸੈਲਫ ਤੇ ਬਹਿ ਗਿਆ ਵਾ ਇਹ ਭੰਨਣੀ ਆ। ਲਾਤਾ ਨਾ।
ਉਹ ਤੇਰੇ ਕਿਹੜਾ
ਐਂ ਜਾਣੇ ਦੇ ਐਂ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ।
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਜਾਣੀ ਕਿ ਅੱਜ ਅਸੀਂ ਬੜੀ ਵਧੀਆ ਡਿਸ਼ ਬਣਾਉਣੀ ਆ ਤੇ ਬੜੇ ਦਿਨਾਂ ਦਾ ਡਿਸਕਸ ਚੱਲਣ ਦਿਆ ਮਨਦੀਪ ਕੌਰ ਖੋਸਾ। ਜਾਣੀ ਕਿ ਪਹਿਲਾਂ ਸੰਧੂ ਹੁੰਦੀ ਸੀ ਹੁਣ ਇਹ ਖੋਸਿਆਂ ਦੇ ਪਰਿਵਾਰ ਦੀ ਨੂੰਹ ਆ ਮਲਵਈ ਹੋ ਗਏ ਤੇ ਅਸੀਂ ਲਾਹੌਰੀ ਹੋ ਗਏ। ਤੇ ਇਹਦੇ ਅਕੋਰਡਿੰਗ ਜੋ ਮੈਂ ਬਣਾਉਂਗੀ ਮੈਂ ਵਧੀਆ ਬਣਾਉਂਗੀ ਕੀ ਕਹਿਣਾ ਚਾਹੇਂਗੀ?
ਮੈਂ ਮੈਨੂੰ ਪਤਾ ਦੇਖੋ ਜਿਹੜੀ ਮੈਂ ਡਿਸ਼ ਬਣਾਉਣੀ ਇਹ ਹੈਗੀ ਇੱਕ ਸਾਊਥ ਇੰਡੀਅਨ ਡਿਸ਼ ਆ ਪਰ ਇਹ ਬਹੁਤ ਵਧੀਆ ਵਾ ਇਹ ਖਾ ਕੇ ਪੇਟ ਭਰਿਆ ਭਰਿਆ ਵੀ ਲੱਗਦਾ ਆਪਾਂ ਨੂੰ ਸੋਹਣਾ ਸੋਹਣਾ ਲੱਗਦਾ ਮੇਰੇ ਹਿਸਾਬ ਨਾਲ।
ਅਸੀਂ ਤੁਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਭਰੇ ਹੋਏ ਹੋ, ਹੋਰ ਭਰਨ ਦੇ ਬਾਰੇ ਨਾ ਸੋਚੋ ਆਪਦੇ।
ਨਹੀਂ ਮੈਂ ਆਪਦਾ ਮੈਨੂੰ ਨਾ ਮੇਰੇ ਅੰਦਰ ਕੁਕਿੰਗ ਦਾ ਥੋੜਾ ਜਿਹਾ ਕੀੜਾ ਹੈ ਛੋਟਾ ਜਿਹਾ ਕੀੜਾ ਜਿਹਨੂੰ ਆਪਾਂ ਕਹਿੰਦੇ ਮੈਨੂੰ ਨਵੀਆਂ ਨਵੀਆਂ ਡਿਸ਼ਾਂ ਟਰਾਈ ਕਰਕੇ ਨਾ ਇਹਨਾਂ ਤੇ ਅਜਮਾਉਣ ਦਾ ਬੜਾ ਮਜ਼ਾ। ਬਚਪਨ ਦੇ ਵਿੱਚ ਵੀ ਨਾ ਜਦੋਂ ਮੰਮੀ ਘਰੇ ਨਹੀਂ ਸੀ ਨਾ ਹੁੰਦੀ ਉਦੋਂ ਵੀ ਮੈਂ ਵੰਨ ਸਵੰਨੀ ਡਿਸ਼ਾਂ ਬਣਾਉਂਦੀ ਸੀ।
ਦੂ- ਦੂਜੇ ਭੈਣ ਜੀ ਵੀ ਆ ਗਏ ਆ ਤੇ ਗੁੱਸੇ ਨਾਲ ਵੇਖਦੇ ਹੋਏ। ਹਾਂਜੀ ਕੀ ਕਹਿਣਾ ਚਾਹੋਗੇ?
ਤੇ ਚੜ ਕੇ ਸੈਲਫ ਤੇ ਬਹਿ ਗਿਆ ਵਾ ਇਹ ਭੰਨਣੀ ਆ।
ਤੂੰ ਹਰ ਵੇਲੇ ਇਦਾਂ ਹੀ ਗੁੱਸੇ 'ਚ ਕਾਹਤੋਂ ਹੁੰਦੀ ਆ?
ਤੇ ਸਾਡੇ ਕੋਲ ਸਾਰੀ ਦਿਹਾੜੀ ਕੋਈ ਕੰਮ ਤਾਂ ਹੁੰਦਾ ਨਹੀਂ ਨਾ ਕੋਈ ਗੱਲ ਨਾ ਕੋਈ ਬਾਤ ਇੱਥੇ ਬਹਿ ਕੇ ਗੱਲਾਂ ਕਰ ਲਈਆਂ ਉੱਥੇ ਬਹਿ ਕੇ ਗੱਲ ਕਰੇ। ਬਾਈ ਕਿਹੜੀਆਂ ਸਦੀਆਂ ਦੀਆਂ ਇਡਲੀਆਂ ਬਣ ਰਹੀਆਂ ਉਹ ਨਹੀਂ ਬਣ ਰਹੀਆਂ ਤੁਹਾਡੇ ਤੋਂ।
ਸੰਦੀਪ?
ਤੇ ਇਹ ਦੋਵੇਂ ਐ ਚ ਆ ਵੇਖ ਹੁਣ ਐਡਾ ਦੋ ਕੁਇੰਟਲ ਦਾ ਉੱਤੇ ਭਾਇਆ ਤੇ ਤੋੜ ਨਹੀਂ ਲੱਕੜ ਦਾ।
ਨਾ ਵੇ ਪੱਥਰ ਤੇ ਬੈਠਾ ਸੰਦੀਪ ਐ ਨਹੀਂ ਟੁੱਟ ਸਕਦਾ।
ਪੱਥਰਾਂ ਦੇ ਉੱਤੇ ਉਹੀ ਰੱਖਿਆ ਵਾ।
ਕੋਈ ਜੰਮਿਆ ਨਹੀਂ ਸਾਨੂੰ ਉੱਤੇ ਉਤਾਰ ਸਕੇ ਥੱਲੇ ਨਾ ਕੋਈ ਹੱਥ ਲਾ ਸਕੇ ਸਾਨੂੰ।
ਹਾਂ ਮੰਨ ਜੂ ਜੇ ਮੈਂ ਤੂੰ ਇਹਨੂੰ ਇੱਕ ਜਣੇ ਨੂੰ ਥੱਲੇ ਤਾਰ ਦੂੰ। ਲੈ ਲੈ।
ਲਾਤਾ ਨਾ।
ਉਹ ਤੇਰੇ ਕਿਹੜਾ ਉੱਤੇ ਆ।
ਉਹ ਫਿਸਲ ਗਿਆ ਫਿਸਲ ਗਿਆ ਗੁੱਗੂ ਮੰਨੀ ਨਾ।
ਮੈਂ ਹਾਂ।
ਅੱਛਾ ਇਡਲੀ ਬਣਾਉਣ ਦੇ ਲਈ ਆਪਾਂ ਜਿਹੜੀ ਆ ਮੈਂ ਇਹ ਜਿਹੜਾ ਡੋ ਆ ਆਪਾਂ ਘਰੇ ਤਿਆਰ ਨਹੀਂ ਕੀਤਾ ਵੈਸੇ ਆਪਾਂ ਜਿਹੜਾ ਸੂਜੀ ਦੇ ਨਾਲ ਇਹ ਡੋ ਘਰੇ ਤਿਆਰ ਕਰ ਸਕਦੇ ਆ।
ਸੰਦੀ ਢੋਕਲਾ ਜਿਹਾ ਬਣਦਾ ਹੋਣਾ।
ਢੋਕਲਾ ਇਹਦਾ ਨਹੀਂ ਬਣਦਾ ਭੈਣੇ ਢੋਕਲਾ ਇਹਦਾ ਨਹੀਂ ਬਣਦਾ। ਭੈਣ ਦੀ ਮੈਂ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਢੋਕਲੇ ਵਾਲਿਆਂ ਨੂੰ ਅਗਲੇ ਦੀ ਨਹੀਂ ਬਣਦਾ।
ਉਹ ਕੀ ਪੀਲਾ ਪੀਲਾ ਜਿਹਾ ਹੁੰਦਾ ਵਾ।
ਇਹ ਸੂਜੀ ਆ।
ਨਾ ਨਾਚ ਨਾ ਵੇ ਅੰਗ ਟੇਡਾ ਹੋਊਗਾ ਸਹੀ ਨਾ। ਉਹ ਐਵੇਂ ਨਾ ਜਿਹੜੀ ਚੀਜ਼ ਦਾ ਪਤਾ ਨਾ ਨਾ ਹੋਵੇ ਨਾ ਉਸ ਬਾਰੇ ਬਕਵਾਸ ਨਾ ਮਾਰਿਆ ਕਰ।
ਹਾਂ ਕਿਆ
Thank you
ਤੇ ਇਹ ਜਿਹੜਾ ਡੋ ਆ ਇਹਦੇ ਵਿੱਚ ਤੁਸੀਂ ਵੇਖ ਸਕਦੇ ਔਰ ਆਲਰੇਡੀ ਭੁੰਨਿਆ ਹੋਏ ਜਿਹੜੇ ਛੋਲਿਆਂ ਦੀ ਦਾਲ ਆ ਕਾਜੂ ਆ ਕਸਤੂਰੀ ਮੇਥੀ ਆ ਤੇ ਮਸਟਰਡ ਸੀਡ ਆ ਆਲਰੇਡੀ ਇਹਦੇ ਵਿੱਚ ਪਾਏ ਹੋਏ ਆ। ਮੈਂ ਇਹ ਆਲਰੇਡੀ ਇਹਦੇ ਵਿੱਚ ਹੁੰਦੇ ਸਰੋਂ ਦੇ ਬੀ ਤੇ ਆਪਾਂ ਇਹਦੇ ਚ ਪਾ ਲੈਣਾ ਥੋੜਾ ਜਿਹਾ ਆਪਦਾ ਨਮਕ।
ਮਸਟਰਡ ਸੀਡ ਕਿੱਥੋਂ ਲੈ ਆਏ?
ਕਿਉਂਕਿ ਆਪਾਂ ਆਪਾਂ ਨੂੰ ਪੰਜਾਬੀਆਂ ਨੂੰ ਥੋੜਾ ਜਿਹਾ ਕਰਾਰੀ ਚੀਜ਼ ਚਾਹੀਦੀ ਹੈ ਵੈਸੇ ਮੈਂ ਇਹ ਜਿਹੜੀ ਇਡਲੀ ਬਣਾਉਂਗੀ ਨਾ ਇਹ ਵਾਈਟ ਵਾਲੀ ਇਡਲੀ ਨਹੀਂ ਬਣਾਉਂਗੀ ਯੈਲੋ ਕਲਰ ਦੀ ਇਡਲੀ ਬਣਾਉਂਗੀ ਉਹ ਵੀ ਇਹਦੇ ਨਾਲ।
ਚਿੱਟਾ ਲੂਣ ਦਾ ਵਰਤਣਾ ਹੀ ਨਹੀਂ ਚਾਹੀਦਾ ਬੜਾ ਮਾੜਾ ਹੈ।
ਤੁਸੀਂ ਦੇਖਿਓ।
ਯੈਲੋ ਤਾਂ ਠੀਕ ਆ ਕਿਹੜਾ ਯੈਲੋ ਦਾ?
ਹਾਂ। ਤੇ ਮੈਂ ਨਾਲ ਆਪਦਾ ਪਾ ਲੈਣਾ ਦਹੀਂ ਦਹੀਂ ਨੂੰ ਹੋ ਗਿਆ ਸਾਰਾ।
ਪਰਾਂ ਹੋ।
ਦਹੀਂ ਵੀ ਨਾ ਦਹੀਂ ਮੈਂ ਸਪੈਸ਼ਲ ਉਹਦਾ ਥੋੜਾ ਦਹੀਂ ਆਪਾਂ ਇਸ ਕਰਕੇ ਪਾ ਰਹੇ ਇਹਦੇ ਨਾਲ ਥੋੜੀ ਜਿਹੀ ਖਟਾਸ।
ਇਹ ਦਹੀਂ ਮੈਂ ਮੈਂ ਐਕਸਕਿਊਜ਼ ਮੀ ਮੈਂ ਦੱਸ ਦਿੰਦਾ ਜਨਾ ਇਹ ਦਹੀਂ ਹੈਗਾ ਵਾ ਕਾੜਨ ਦੇ ਦੁੱਧ ਦਾ ਕਿਉਂਕਿ ਇਹਦਾ ਕਲਰ ਥੋੜਾ ਜਿਹਾ ਜਿੱਦਾਂ ਯੈਲੋ ਆ।
ਯੈਲੋ ਆ।
ਜਿਹੜਾ ਦੁੱਧ ਜ਼ਿਆਦਾ ਕੱਢ ਜਾਵੇ ਫਿਰ ਉਹਦਾ ਕਲਰ ਇਦਾਂ ਹੋ ਜਾਂਦਾ ਤੇ ਜ਼ਿਆਦਾ ਟੇਸਟੀ ਵੀ ਲੱਗਦਾ। ਇਸ ਬਾਰੇ ਤੁਹਾਡਾ ਕੀ ਵਿਚਾਰ ਆ? ਇਹਨਾਂ ਨੇ ਕੱਲ ਇੱਕ ਬਹੁਤ ਹੀ ਸੋਹਣਾ ਪੋਰਟਰੇਟ ਬਣਾਇਆ ਵਾ ਤੇ ਤੁਹਾਨੂੰ ਮੈਂ ਵਲੌਗ ਦੇ ਵਿੱਚ ਉਹ ਵੀ ਵਿਖਾ ਦਿੰਦਾ ਆ ਜਾਂ ਲੈ ਕੇ ਆ।
ਜਾ ਜਾ ਮੈਂ ਫਿਰ ਚੱਪਲਾਂ ਲਾ ਲੈਣੇ ਫਿਰ ਤੁਹਾਨੂੰ ਦਿਖਾਉਣੇ ਆ ਤੁਹਾਨੂੰ। ਇੰਨਾ ਕੁ ਲਾਜਵਾਬ ਪੋਰਟਰੇਟ ਬਣਿਆ ਨਾ। ਤੁਸੀਂ ਕਹੋਗੇ ਕਮਾਲ ਆ ਯਾਰ ਤੁਸੀਂ ਆਪ ਧੱਕੇ ਨਾਲ ਆਰਡਰ ਦੇ ਦੇਣਾ। ਲੈ ਫੜਾ ਚੀਜ਼ਾਂ ਮੈਂ ਕਰ ਦੇਣਾ ਜਿਹੜੀਆਂ ਹੁੰਦੀਆਂ ਨੇ ਨਿੱਕੇ ਹੱਥਾਂ ਵਾਲੀਆਂ ਆ ਫੜ।
ਇਸ ਨੂੰ ਮਿਕਸ ਕੀਤਾ ਜਾਵੇ ਪਲੀਜ਼ ਪਾਣੀ ਵਿੱਚ ਪਾਇਆ ਜਾਊਗਾ ਕਿਉਂਕਿ ਸੂਜੀ ਆ, ਜਦੋਂ ਸੂਜੀ 'ਚ ਆਪਾਂ ਪਾਣੀ ਪਾਉਂਦੇ, ਸੂਜੀ ਆਟੋਮੈਟਿਕ ਫੁੱਲਦੀ ਹੈ ਹੀ।
ਹਾਂ।
ਪਰ ਸਾਨੂੰ ਇਹ ਸਮਝ ਨਹੀਂ ਸਾਡਾ ਮੋਟਾ ਜੀ ਕਿਉਂ ਨਹੀਂ ਬੋਲ ਰਿਹਾ, ਸਾਡਾ ਮੋਟਾ ਜੀ ਵੀ ਸਾਨੂੰ ਪੁੱਛ ਕੇ ਦਿੱਤਾ।
ਬਣਾਓ ਤੁਸੀਂ ਜੋ ਬਣਾਓਗੇ ਵਧੀਆ ਹੀ ਬਣਾਓਗੇ।
ਤੇਰੀ ਟਿੱਪਣੀ ਕਿ ਤੂੰ ਵੀ ਤੇ ਆਪਦੇ ਆਪ 'ਚ ਮਾੜਾ ਮੋਟਾ ਸ਼ੈਫ ਬਣਿਆ ਹੋਇਆ।
ਮੈਂ ਖਾ ਕੇ ਦੱਸੂ। ਮੈਂ ਖਾ ਕੇ ਦੱਸੂ ਆਪਾਂ ਫੂਡ ਦੂਜਾ ਇੰਸਪੈਕਟਰ ਆ।
ਅੱਛਾ ਜੀ, ਇਹ ਫੂਡ ਇੰਸਪੈਕਟਰ ਆ, ਇਹ ਆਪਾਂ ਨੂੰ ਗੱਲਾਂ ਦੱਸੂਗਾ ਇਹਦਾ ਕੀ ਬਣਦਾ।
ਹਾਂ।
ਓ ਮਾਈ ਗੋਡ ਬਾਬਾ ਜੀ, ਮੈਂ ਤਾਂ ਸਿਰ ਤੇ ਚੁੰਨੀ ਨਹੀਂ ਲਈ ਵਾਹਿਗੁਰੂ, ਮੈਂ ਚੁੰਨੀ ਲੈ ਕੇ ਵਾਪਸ ਆਉਂਦੀ ਹੋਈ ਫੜੀ ਜਾਵੇ, ਕਿਉਂਕਿ ਆਪਣੇ ਫਿਰ ਵੀ ਇਤਿਹਾਸ ਦੀਆਂ ਚੀਜ਼ਾਂ।
ਵਾਹਿਗੁਰੂ। ਮੈਂ ਮੈਂ ਤੁਹਾਨੂੰ ਦਿਖਾ ਦੋ ਇਹ ਅਸੀਂ ਪਹਿਲਾਂ ਹੁੱਡੀ ਦੇ ਪੋਰਟਰੇਟ ਬਣਾਇਆ ਸੀਗਾ ਤੇ ਫਿਰ ਹੁਣ ਉਹਨਾਂ ਨੇ ਜਿਹੜੀ ਇਹ ਫਿਨਿਸ਼ਿੰਗ ਹੈ ਗੁਰਦੀਪ ਕੌਰ ਨੇ ਵੱਡੀ ਮਸ਼ੀਨ ਲਿਆਂਦੀ ਹੈ ਵੱਡੀ ਮਸ਼ੀਨ ਦਾ ਪੋਰਟਰੇਟ ਆ।
ਹਮ।
ਜਿੱਦਾਂ ਘਰ 'ਚ ਕਿਸੇ ਨੇ ਲਾਉਣੀ ਹੋਵੇ ਤੁਸੀਂ ਵੀ ਕਿਸੇ ਤਰ੍ਹਾਂ ਦਾ ਪੋਰਟਰੇਟ ਤੁਸੀਂ ਆਪਦਾ ਬਣਵਾ ਸਕਦੇ ਹੋ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਹੈ ਤੇ
ਇਸ ਤੋਂ ਲਹਿਦਾ ਵੀ ਜੇ ਕੋਈ ਹੋਰ ਵੀ ਤਰ੍ਹਾਂ ਦਾ ਪੋਰਟਰੇਟ ਬਣਵਾਉਣਾ ਹੋਵੇ ਉਹਦੇ ਲਈ ਵੀ ਕੰਟੈਕਟ ਕਰ ਸਕਦੇ ਹੋ।
ਕਿਸੇ ਤਰ੍ਹਾਂ ਦਾ
ਜਾਂ ਤੁਸੀਂ ਆਪਦੀ ਫੈਮਿਲੀ ਮੈਂਬਰ ਜਾਂ ਆਪਦੇ ਦੋਸਤਾਂ ਮਿੱਤਰਾਂ ਦਾ ਪੋਰਟਰੇਟ ਬਣਵਾਉਣਾ ਹੋਵੇ ਉਹ ਵੀ ਦੇ ਲਈ ਵੀ ਕੰਟੈਕਟ ਕਰ ਸਕਦੇ ਹੋ। ਜਾਂ ਤੁਹਾਡੀ ਕੋਈ ਨਿਗਾਹ ਦੇ ਵਿੱਚ ਕੋਈ ਖਾਸ ਪੇਂਟਿੰਗ ਜਾਂ ਕੋਈ ਜਿਹੜੀ ਕੋਈ ਇਹੋ ਜਿਹੀ ਚੀਜ਼ ਆ ਸਾਨੂੰ ਤੁਸੀਂ ਰੈਕਮੈਂਡ ਕਰ ਸਕਦੇ ਆ ਆਪਾਂ ਉਹ ਵੀ ਬਣਾ ਸਕਦੇ ਆ ਕੋਈ ਦਿੱਕਤ ਵਾਲੀ ਗੱਲ ਨਹੀਂ।
ਸਾਨੂੰ ਰეკਮੈਂਡ ਕਰ ਸਕਦੇ ਹੋ ਤੁਸੀਂ।
ਬਾਕੀ ਚੱਲਦੀ ਸਕਰੀਨ ਦੇ ਉੱਤੇ ਨੰਬਰ ਆਪਾਂ ਪਾਇਆ ਹੋਇਆ ਇਹਨਾਂ ਦਾ ਤੁਸੀਂ।
ਤੇ ਉਹ ਆਪਣਾ ਇੰਸਟਾਗ੍ਰਾਮ ਕੀ ਆ?
90 5 ਉਹ ਲਾਹੌਰ ਅੰਡਰਸਕੋਰ 94
ਚਲੋ ਜੀ,
ਕਨਫਰਮ ਨਹੀਂ ਹੈਗਾ ਜੀ ਦੁਬਾਰਾ ਦੱਸੋ।
ਕਿਉਂਕਿ ਉਹ ਅਮਨ ਚਲਾਉਂਦੀ ਆ ਨਾ ਮੈਨੂੰ ਇੰਨਾ ਉਹਦੇ ਬਾਰੇ
ਸੋ ਅਨਮ ਤੁਸੀਂ
ਹਾਂ,
ਨਹੀਂ ਨੌਲੇਜ
ਅਸੀਂ ਇਸ ਤੇ ਚਲਾਤਾ ਆ।
ਔਰ ਇਹਦੇ ਚ ਕਿਸੇ ਨੇ ਕੋਈ ਮਾਈਂਡ ਨਹੀਂ ਕਰਨਾ ਹੈਗਾ। ਸਾਡੀ ਇਹ ਕੁੜੀ ਚੀਜ਼ਾਂ ਦਾ ਵੰਨ ਸਵੰਨੀਆਂ ਬਣਾਉਂਦੀ
ਲੈ ਜਾ ਭੈਣ ਜੀ ਰੱਖੋ ਜੀ ਨੰਬਰ।
ਨੰਬਰ ਬੋਲ ਦਿਓ 9567 ਨੰਬਰ ਬੋਲ ਦਿੰਨੇ ਆਪਾਂ 9567 91506।
ਆ, ਪਰ ਇਹ ਇਹਨਾਂ ਚੀਜ਼ਾਂ ਬਾਰੇ ਘੱਟ ਬੋਲਦੀ ਆ।
ਸੋ world world wide shipping ਰਹੂਗੀ ਤੁਸੀਂ ਵੀ ਕਿਸੇ ਤਰ੍ਹਾਂ ਆਰਡਰ ਬਣਾ ਸਕਦੇ ਹੋ।
ਠੀਕ ਹੈ ਜੀ okay thank you
Thank you
ਦੋ ਸਾਡਾ ਬਣ
ਹਾਂਜੀ।
ਚਲੋ ਚੱਪਲਾਂ ਪਾਈਏ ਫਿਰ ਜ਼ਿਆਦਾ
ਚੁੱਕਾ। ਮੈਂ ਤੁਹਾਨੂੰ ਇਸ ਕੁੱਕਰ ਬਾਰੇ ਇੱਕ ਕਹਾਣੀ ਜ਼ਰੂਰ ਦੱਸਣਾ ਚਾਹੂੰਗੀ।
ਇਹ ਕੀ ਆ?
ਇਹ ਕੁੱਕਰ ਅਸੀਂ ਨਾ, ਇਹ ਵਿਚਾਰੀਆਂ ਕੋਲ ਕੁੱਕਰ, ਇਡਲੀ ਵਾਲਾ ਕੁੱਕਰ ਹੈ,
ਕੁੱਕਰ ਆ ਇਹ?
ਓਕੇ।
ਇਹ ਕੁੜੀਆਂ ਸਾਡੀਆਂ ਨੇ ਬੜੇ ਧੱਕੇ ਖਾਧੇ, ਇਹਨਾਂ ਨੂੰ ਆਹ ਕੁੱਕਰ ਨਾ ਮਿਲਿਆ, ਦਸਾਂ ਦੁਕਾਨਾਂ ਤੇ ਜਾ ਕੇ ਫੇਰ ਇਹ ਮਿਲਿਆ। ਇਹ ਮੈਂ ਜਦੋਂ ਪਿਛਲੀ ਵਾਰ ਆਈ ਸੀ ਉਦੋਂ ਦਾ ਕੁੱਕਰ ਲਿਆ ਕੇ ਰੱਖਿਆ, ਇਹਦੀ ਪੈਕਿੰਗ ਅਸੀਂ ਅੱਜ ਹੀ ਖੋਲ੍ਹੀ। ਪਿਛਲੀ ਵਾਰ ਵੀ ਮੈਂ ਬਣਾਉਣੀਆਂ ਸੀ, ਮੈਨੂੰ ਟਾਈਮ ਨਹੀਂ ਮਿਲਿਆ, ਸੌਰੀ ਫॉर that.
ਐਰ ਕੇ ਟਾਈਮ ਵਾਧੂ।
ਬੱਕਰੇ
ਕਰਾਉਣੇ ਮਾਈਗ੍ਰੇਨ ਦਾ ਇਲਾਜ ਆਈ ਤੇ ਇੱਥੇ ਆਣ ਕੇ ਇਟਲੀਆਂ ਬਣਾਉਂਦੀ ਫਿਰਦੀ ਆ, ਹੈ?
ਭਰਾਵਾ, ਇਹੀ ਤਾਂ ਅਸਲ ਇਲਾਜ ਆ ਆਪਦੀ
ਹਾਂ। ਬਾਅਦ ਚ ਮੰਨੀ ਦੇ ਅੱਧੇ ਰਿਸ਼ਤੇਦਾਰ ਕਹਿ ਦਿੰਦੇ ਲੈ ਹੁਣ ਚੰਗੀ ਭਲੀ ਤਾਂ ਰੋਟੀਆਂ ਲਾਹੁੰਦੀ ਰਹਿੰਦੀ ਇਹ ਤਾਂ ਕਹਿੰਦੇ ਬਿਮਾਰ ਆ।
ਤੇ ਭਰਾਵਾ, ਬਿਮਾਰ ਦਾ ਮਤਲਬ ਐ ਥੋੜੀ ਆਪਾਂ ਮੰਜਾ ਫੜ ਕੇ ਪੈ ਜਾਣਾ। ਬਿਮਾਰੀ ਦਾ ਮਤਲਬ ਗੁਰਸ਼ਰਨ ਤੁਹਾਡੀ ਨਜ਼ਰ 'ਚ ਇਹ ਆ।
ਕਲਾਸ ਵੀ ਚੱਲਣ ਦਈ ਆ
ਹੈ?
ਹਾਂ,
ਬਾਹਰ ਅਗਲੇ ਦੀ। ਇਨਕਲੈਕਸ ਦੀ ਕਲਾਸ ਚੱਲਣ ਦਈ ਬਾਹਰ।
ਹਲੇ ਨਾਲ ਕਲਾਸਾਂ ਲਾਉਂਦਾ ਹੀ ਆ।
ਉਹ ਦਿਨ ਇਹਦੇ ਨਾਲ ਕਿਤਾਬਾਂ ਲੈ ਕੇ ਇਹ ਆਈ ਆ ਤੇ ਇਹਨੇ ਕਹਿਣਾ ਗੁੱਗੂ ਪੜ੍ਹਾਈ ਕਰਦਾ ਆਪਾਂ ਲੋਕੀ ਮੈਨੂੰ ਪੁੱਛੀ ਜਾਂਦੇ ਕਾਹਦੀ ਪੜ੍ਹਾਈ? ਮੈਂ ਕਿਹਾ ਇਨਕਲੈਕਸ ਦੀ। ਕੀ ਮੰਨ ਐਨਕਲੈਕਸ ਦੀ
ਐਨਕਲੈਕਸ ਐਨਕਲੈਕਸ ਬਾਹਰ ਰਜਿਸਟਰ ਨਰਸ ਹੋਣ ਦੇ ਲਈ ਬਹੁਤ ਜ਼ਰੂਰੀ ਆ। ਕੁੱਕਰ ਦੇ ਵਿੱਚ ਆਪਾਂ ਪਾਣੀ ਪਾ ਲਿਆ ਕਿਉਂਕਿ ਜਿਹੜੀ ਇਡਲੀ ਆ ਉਹ ਆਪਣੀ ਸਟੀਮ ਨਾਲ ਬਣਨੀ ਆ। ਵੈਸੇ ਮੈਨੂੰ ਚਾਹ ਦਾ ਬੜਾ ਸ਼ੌਂਕ ਆ।
ਆਉਣਾ ਕੀ ਪਾਇਆ ਆਉਣਾ ਕੀ ਪਾਇਆ ਪਾਣੀ ਉਹ ਜਿੰਨਾ ਜਿੰਨਾ ਉਹ ਜੰਮ ਗਿਆ ਉਹ ਭਾਫ ਜੀ ਜੰਮ ਗਈ ਉੱਤੇ।
ਯੈਸ ਬ్రో, ਆਪ ਤੁਸੀਂ ਦੇਖ ਸਕਦੇ ਹੋ। ਬਾਕੀ ਦੇ ਜਿਹੜੇ ਭਾਂਡੇ ਆ ਉਹ ਪੁਰਾਣਾ ਚ ਧੋ ਕੇ ਆਪਣਾ ਖਾਣਾ ਆਪਾਂ। ਇਹਦੇ ਲਈ ਮੈਨੂੰ ਥੋੜਾ ਜਿਹਾ ਆਇਲ ਜ਼ਰੂਰ ਚਾਹੀਦਾ।
ਗੱਗੂ ਕੀ ਲੱਭੀ ਜਾਂਦਾ?
ਆਪਣੀਆਂ ਜਿੰਨੀਆਂ
ਮਖਾਣੇ ਕੱਢ ਲੈ।
ਤੇ ਮੈਂ ਲੈ ਕੇ ਆਇਆ ਜੀ।
ਪਿਸਤਾ। ਹੋਰ ਕੀ ਆ?
ਨਹੀਂ ਮੈਂ ਨਹੀਂ ਹੋਰ ਵੀ ਕਾਫੀ ਕੁਝ ਲਿਆਂਦਾ ਉਹ ਕਿੱਥੇ ਆ?
ਕੀ ਲਿਆਂਦਾ ਸੀ?
ਪੈਕਟ ਚ ਲਿਆਂਦੇ ਸੀਗੇ।
ਫਿਲਹਾਲ ਤਾਂ ਮੈਂ ਇੱਕ ਹੀ ਪੈਕਟ ਲਿਆਂਦਾ ਸੀ ਉਹ ਜਿਹੜੇ ਪੈਕਟ ਲਿਆਂਦੇ ਆ ਉਹ ਬੱਚਿਆਂ ਦੇ ਲਈ ਆਪਾਂ ਜਿਹੜੀ ਖਾਣ ਵਾਲੀ ਡਿਸ਼ ਬਣਾ ਨੋ ਮੈਂ ਆਪ ਦਾ ਸਾਰਾ ਸਮਾਨ ਲੈਂਦਾ ਸੀ ਉਹ ਬੱਚਿਆਂ ਦਾ ਹਾਊਸ ਮੇਡ ਪ੍ਰੋਟੀਨ ਬਣਾਉਣਾ ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਪੜ੍ਹਨ ਕਰਕੇ ਨਾ ਤੇ ਮੈਂ ਕਿਹਾ ਮਾੜਾ ਮਾੜਾ ਬਰੱਸ਼ ਜਿਹਾ ਲਾ ਦਿੰਨੀ ਆ ਕਿਉਂਕਿ ਇਹਦੇ ਨਾਲ ਫਿਰ ਇਡਲੀਆਂ ਸੌਖੀਆਂ ਉਤਰ ਜਾਣਗੀਆਂ ਨਾ ਆਪਣੀਆਂ।
ਮੈਂ ਆਪਦੇ ਲਈ ਲਿਆਂਦੇ ਕਿਸ਼ਮਿਸ਼
ਠੀਕ ਆ ਜੀ।
ਉਹ ਮਸਾਂ ਪਤਲੀਆਂ ਹੋਈਆਂ ਤੂੰ ਫੇਰ ਮੋਟੀਆਂ ਕਰਨ ਵਾਲਾ
ਵੇ ਭਰਾਵਾ ਮੈਂ ਮੋਟੀਆਂ ਕਰਨ ਲਈ ਨਹੀਂ ਇਹਨਾਂ ਨੂੰ
ਇਹਦੇ ਵਿੱਚ ਵੀ ਪਾਇਆ ਕੁਝ ਇੱਥੇ ਅੱਛਾ ਸਟੀਮ ਨਾ ਬਣੂਗੀ ਇਡਲੀ?
ਹੈਂ? ਇਹਦੇ 'ਚ ਪਾਣੀ ਪਾਇਆ ਹੋਇਆ ਪਾਣੀ ਸਟੀਮ ਨਾ ਬਣਨੀ ਆ। ਤੇ ਫਿਰ ਤੂੰ ਕਹਿ ਸਕਦਾ ਹੈਲਥ ਪੱਖੋਂ ਮਾੜੀ ਤਾਂ ਨਹੀਂ ਆ।
ਹਾਂ ਹਾਂ ਦੇਸੀ ਘਿਓ ਵੀ ਇੰਨਾ ਮਾੜਾ ਨਹੀਂ ਪਰ ਆਹ ਆਪਾਂ ਨੂੰ ਸਾਫ਼ ਕਰਨਾ ਪੈਣਾ ਕਿਸੇ ਦਿਨ ਆਹ ਵੇਖੀ ਇਹ ਕਾਹਦੇ ਛਿੱਟੇ ਆ
ਦੇਸੀ ਘਿਓ ਵੈਸੇ ਮਾੜਾ ਨਹੀਂ ਹੁੰਦਾ। ਹਾਂ ਇਹ ਸਾਰਾ ਆਪਾਂ ਇਹ ਜਿਹੜੇ ਕੁਕਿੰਗ ਕਰਦੀਆਂ ਉਹਦੇ ਛਿੱਟੇ ਆ ਭਰਾ।
ਸੋ ਇਹ ਇਗਨੋਰ ਕਰਿਓ ਪਲੀਜ਼ ਤੁਸੀਂ ਲਵ you ਅੰਨ੍ਹੇਵਾਹ ਤੁਹਾਡੇ ਨਾਲ ਇਸੇ ਕਰਕੇ
ਹੁਣ ਹੁਣ ਆਪਾਂ ਨੂੰ ਚਾਹੀਦਾ ਇਹਦੇ ਲਈ ਚਮਚਾ। ਆ ਜਿਹੜਾ ਟਰੇ ਆ।
ਉਹ ਚੱਲ ਤੈਨੂੰ ਸੱਦਣ ਡਈ ਆ।
ਹੈਂ?
ਚਮਚਾ ਮੰਗਿਆ ਉਹਨੇ।
ਨਹੀਂ ਜੀ।
ਇਹ ਤੂੰ ਬੰਨਾ ਉਹਨਾਂ ਦੀ ਨਵੀਂ ਵਾਲੀ ਦਾ। ਜਿੱਦਣ ਤੇਰੀ ਨਵੀਂ ਆ ਗਈ ਕਿ ਨਹੀਂ ਵੀ?
ਹਾਂ ਜਦੋਂ ਵੀ ਆਊਗੀ।
ਜੱਟ ਨਹੀਂ ਥੱਲੇ ਲੱਗਦੇ
ਜਦੋਂ ਵੀ ਆਊਗੀ। ਇਹ ਵੀਰ ਉਹਨਾਂ ਦਾ ਪਤੀਲੇ ਦਾ ਥੱਲਾ ਥੱਲੇ ਨਹੀਂ ਲੱਗਾ ਹੁੰਦਾ ਜਿੰਨਾ ਬੰਦਾ ਥੱਲੇ ਲੱਗਾ ਹੁੰਦਾ ਉਹਦੇ ਹੀ ਪਤਾ ਲੱਗਦਾ।
ਐ ਨਹੀਂ ਹੁੰਦਾ।
ਐ ਨਹੀਂ ਹੁੰਦੀ ਗੱਲ।
ਇਹ ਨਾ ਲੋਕਾਂ ਨੇ ਗੱਲਾਂ ਬਣਾਈਆਂ ਦੇਖੋ ਜੇ ਕੋਈ ਆਪਦੀ ਘਰ ਦੀ ਦਾ ਥੋੜਾ ਜਿਹਾ ਵੱਧ ਕਰਦਾ ਵਾ ਇਹਦਾ ਮਤਲਬ ਇਹ ਥੋੜੀ ਆਪਦੀ ਘਰ ਦੀ ਦੇ ਥੱਲੇ ਲੱਗ ਗਿਆ।
ਹਾਂ। ਹਾਂ।
ਉਹ ਵੀ ਵਿਚਾਰੀ ਬਗਾਨੀ ਦੂਜਾ ਘਰ ਛੱਡ ਕੇ ਆਈ ਆ।
ਬਾਈ ਤੁਹਾਡੇ ਲਈ ਅਗਲੀ ਯਾਰ 25 26 ਸਾਲ ਅਗਲੀ ਉਹ ਇੱਕ ਥਾਂ ਤੇ ਰਹਿ ਕੇ ਤੁਹਾਡੇ ਲਈ ਛੱਡ ਕੇ ਆ ਜਾਂਦੀ ਤੇ
ਬਹਿ ਕੇ ਛੱਡ ਕੇ ਆਉਂਦੀ ਆ ਤੇ ਉਹਦੇ ਨਾਲ
ਤੇ ਤੁਸੀਂ ਥੱਲੇ ਨਹੀਂ ਲਾ ਸਕਦੇ ਅਗਲੀ ਲਈ?
ਥੱਲੇ ਕਿਉਂ ਲੱਗਣਾ?
ਮੋਟਾ ਜਿਹਾ ਲੱਗਾ
ਆਪਾਂ ਤਾਂ ਕਾਹਤੋਂ
ਥੱਲੇ ਤਾਂ ਕਾਹਦਾ ਲੱਗਣਾ ਬਈ ਉਹ ਥੱਲੇ ਲੱਗਣ ਨਹੀਂ ਹੁੰਦਾ। ਇਹ ਗਲਤ ਸੋਚ ਬਣਾਈ ਆ।
ਰਿਸਪੈਕਟ ਹੁੰਦੀ ਰਿਸਪੈਕਟ ਛੱਡ ਦੇ ਬਸ।
ਹਾਂ ਉਹ ਪਿਆਰ ਇਹਦੇ ਦੂਜੇ ਪਾਸੇ ਕੁਝ ਚੜ੍ਹਨਾ ਚਾਹੀਦਾ। ਐਂ ਕਰਕੇ ਆ ਗੋਲੀ ਚੜਾ ਲਈ ਇਧਰਲੇ ਪਾਸੇ।
ਇੱਕ ਮਿੰਟ
ਆ ਗੋਲੀ।
ਇੱਕ ਮਿੰਟ। ਪਹਿਲਾਂ ਇਹਨੂੰ ਕੱਢ।
ਪਾਣੀ ਤਾਂ ਆਪਣਾ ਉਬਲਣ ਲੱਗ ਗਿਆ ਤੇ ਆਪਾਂ ਲੇਟ ਹੋ ਗਏ।
ਆ ਗਈ ਆ ਇਹ ਤਾਂ ਕੱਸੇ ਹੀ ਨਹੀਂ ਜਾਣ ਦਿਆ ਮੈਨੂੰ। ਇਹ ਹੀ ਪਾਸਾ ਸਹੀ ਆ।
ਤੇ ਫਿਰ ਆਹ ਗੋਲੀ ਥੱਲੇ ਚੜਾ ਦੂਜੇ ਪਾਸੇ।
ਦੂਸਰਾ ਨਾ ਪਾਸਾ ਆਣਾ ਹੋਵੇ ਇਹਦਾ।
ਆ ਚੜਾਈ ਗੋਲੀ ਇਹਦੇ ਨਾਲ।
ਆ ਚੜਾ ਪਹਿਲਾਂ। ਭਰਾ।
ਓਏ ਟੇਢਾ ਕਰੀ ਜਾਂਦੀ ਤੂੰ।
ਟੇਢਾ ਕਰੇ ਨੇ।
ਲੈ ਫੜ ਆ ਲੈ ਫੜ।
ਕੀ ਹਜੇ ਤੁਹਾਡਾ ਐਕਸਪੈਰੀਮੈਂਟ ਹੀ ਨਹੀਂ ਸੂਤ ਆਇਆ ਗਾ?
ਐਕਸਪੈਰੀਮੈਂਟ ਕਾਹਦਾ ਉਹ ਹੀ ਨਹੀਂ ਉੱਤੋਂ ਤਾਂ ਟੇਢਾ ਕਰੀ ਫਿਰਦੀ ਆ।
ਉਹਨਾਂ ਨੇ ਦੂਜੇ ਪਾਸੇ ਲੁਪਰੀ ਨਹੀਂ ਦਿੱਤੀ।
ਨਾਨੀ ਜੀ ਵੀ ਆ ਗਏ ਆ।
ਕੀ ਸਕਰੂ?
ਕਿਉਂ ਸਕਰੂ ਕਾਹਤੋਂ ਨਹੀਂ ਦਿੱਤਾ ਉਹਨਾਂ ਨੇ?
ਮੋਟਰ ਸਾਰਾ ਉੱਤੇ ਟੇਢਾ ਹੋ ਗਿਆ।
ਉਹ ਤਾਂ ਕੋਈ ਨਾ। ਟਾਈਟ ਹੋ ਗਿਆ ਹੁਣ। ਸਹੀ?
ਚੱਲ ਲਿਆ ਹੁਣ
ਚਲੋ।
ਲੈ ਮੈਂ ਮੈਨੂੰ
ਬਾਕੀ।
ਇੱਕ ਸੈਕਿੰਡ ਰੁਕ ਜਾਓ। ਮੈਨੂੰ ਇਹਦੇ ਚ ਪਾਣੀ ਜ਼ਿਆਦਾ ਲੱਗ ਰਿਹਾ ਪਾਣੀ ਕੱਢਣਾ ਇਹਦੇ ਚੋਂ।
ਲੈ ਬਾਕੀ ਲਿਆਓ ਸਾਰੇ।
ਉਹ ਬੈਲੈਂਸ ਵੀ ਹੋਣਾ ਚਾਹੀਦਾ ਹੱਥਾਂ ਦਾ
ਅੱਗੋਂ ਬੈਲੈਂਸ ਨਹੀਂ। ਇਹ ਇਹ ਹਾਂ।
ਮੋਟੇ ਯਾਰ ਸਾਰੀ ਉਮਰ ਕੀਤਾ ਕੀ ਆ?
ਇਹ ਵੱਡਾ ਸਿਆਣਾ ਆ ਗਿਆ। ਇਹ ਤੇ ਛਿੱਪ ਨਾਲ ਲੱਗਾ ਰਿਹਾ ਵਾ।
ਉਹ ਸ਼ੇਪ ਨਾਲ ਲੱਗਾ ਰਿਹਾ। ਕਿਹੜੀ ਟਾਈਟੈਨਿਕ ਨਾਲ ਕਿ ਕਿਹੜੀ ਨਾਲ ਲੱਗਾ ਰਿਹਾ?
ਪਤਾ ਨਹੀਂ ਕਿਹੜੀ ਛਿੱਪ ਨਾਲ ਲੱਗਾ ਰਿਹਾ ਵਾ ਇਹ। ਵੱਡੀਆਂ ਵੱਡੀਆਂ ਛਿੱਪਾਂ 'ਚ ਕੰਮ ਕਰ ਆਇਆ ਤੈਨੂੰ ਨਹੀਂ ਪਤਾਗਾ।
ਆਏ ਆਓ ਚੱਕ।
ਤੂੰ ਆ ਤਾਂ ਕੰਬੀ ਕੋ ਜਾਣਾ ਥੱਲੋਂ?
ਥੱਲੋਂ ਕਿੱਥੇ ਕੰਬਣ ਦਿਆ? ਕੰਬਣ ਦਿਆ ਹੁੰਦਾ ਤੇ
ਤੇ ਤੂੰ ਸਿੱਧਾ ਤੇਰੇ ਫੜ ਖਾਂ। ਤੇਰੇ ਹੱਥ ਨਹੀਂ ਕੰਮ ਕਰਦੇਗੇ।
ਉਹ ਭਰਾਵਾ
ਕੀ ਕੀ ਭਰਾਵਾ?
ਤੂੰ ਨਾ ਕੰਬੀ ਜਾ।
ਇਹ ਗਿਆ ਲੈ।
ਕਿਉਂਕਿ ਹੁਣ ਇਹਦਾ ਉੱਪਰਲੀ ਸਟਿਵਰੀ ਤਾਂ ਦਿੱਤੀ ਨਹੀਂ ਉਹਨਾਂ ਨੇ ਇਦੋਂ ਫੜ ਕੇ ਹੀ ਜਾਣਾ ਪੈਣਾ।
ਛੱਡ ਦੇ ਮੈਨੂੰ
ਐਂ ਲੈ ਜਾ ਚੱਕ ਕੇ।
ਉਹਨਾਂ ਨੇ ਆਪਾਂ ਨੂੰ ਉੱਪਰ
ਉਹ ਤੂੰ ਹੱਥ ਛੱਡ ਯਾਰ
ਐਂ ਫੜ ਲੈ ਫੜ ਲੈ ਐਂ ਐਂ ਸਾਰਾ ਭਿਉਂਦੇ ਉਹਦੇ ਵਿੱਚ। ਐਂ ਭਿਉਂਦੇ ਜਾ ਕੇ। ਬਣਿਆ ਤਾਂ ਨਹੀਂ ਗੱਗੂ ਜਾ ਕੇ ਬਣਿਆ ਤਾਂ ਨਹੀਂ ਬਣਿਆ ਤਾਂ ਨਹੀਂ।
ਇਡਲੀ ਮੇਕਰ ਸਹੀ ਨਹੀਂ ਆ।
ਮੰਨੀ ਹੁਣ ਥੱਲੇ ਰੱਖ ਲਾ ਲਾ ਇੱਕ ਵਾਰੀ।
ਓਏ ਐਂ ਰੱਖ ਦੇ ਵਿੱਚ।
ਹੱਥ ਛੁਡਾਉਂਦੇ ਆ।
ਉਹ ਇੱਧਰ ਰੱਖ ਲੈ ਮੰਨੀ ਤੂੰ ਵੀ ਉੱਥੇ ਕੀ ਰੱਖੀ ਜਾਨੀ ਐ
ਸੈਲਫ ਗਰਮ ਆ ਨਾ। ਰੱਖ ਦੇ ਵਿੱਚ।
ਉਹ ਖੜ ਜਾ ਮਾਮਾ ਇਹਦੇ ਅੱਗੇ ਕੋਈ ਦਿੱਤੀ ਹੋਣੀ ਉੱਤੇ।
ਕੁਛ ਨਹੀਂ ਹੈਗਾ। ਇਸਕੇ ਆਗੇ ਕੁਛ ਨਹੀਂ ਹੈ।
ਉਹ ਕੀ ਉਹ ਥੱਲੇ ਲਾ ਲਈ ਉਹ ਥੱਲੇ ਦਾ ਨਟ ਨਹੀਂ ਦਿੱਤਾ ਉਹਨਾਂ ਨੇ ਅਸਲ ਵਿੱਚ।
ਐਂ ਜਾਣੇ ਦੇ ਐਂ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਜਾਣ ਦੇ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਗਿਆ ਇਹਨੂੰ।
ਬਸ ਮੰਨੀ ਹੁਣ ਇਹਨੂੰ ਕਿੱਥੇ ਲੈ ਜਾਏਂਗੀ?
ਚੱਕ ਕੇ ਉਹਨੂੰ ਦੇ ਉੱਤੇ ਰੱਖ ਦਿਓ ਆਪਦੇ ਤੇ ਤੇ ਉੱਤੋਂ ਇਹਨੂੰ ਬੰਦ ਕਰ ਦਿਓ ਭਾਈ।
ਇਹਦੇ ਕਵਰ ਇਹ ਨਟ ਹੋਣਾ ਚਾਹੀਦਾ। ਸੋ
ਆ ਘਿਓ ਕਿਹਨੇ ਨੰਗਾ ਰੱਖਿਆ ਈ
ਕਰ ਦਿਓ ਬੰਦ ਮੰਮੀ ਘਿਓ ਦੀ ਟੈਨਸ਼ਨ ਨਾ ਲੈ ਪਰੇ ਹੋ ਜਾ।
ਆਹ ਤੇ ਖਤਮ ਵੀ ਕੀਤਾ ਪਿਆ ਵਾ।
ਚਲੋ ਜੀ।
ਤੂੰ ਇਡਲੀਆਂ 'ਚ ਪਾ ਲਿਆ ਸਾਰਾ ਘਿਓ?
ਹੋਰ ਨਵੇੜਤਾ ਕੰਮ।
ਮੰਮੀ ਇਡਲੀ ਚ ਘਿਓ ਮੈਂ ਕਿਸ ਕੰਮ ਲਈ ਵਰਤਣਾ ਮੈਨੂੰ ਦੱਸੀ ਪਹਿਲਾਂ।
ਸਾਰਾ ਘਿਓ ਵਰਤ ਲਿਆ
ਤੇ ਫਿਰ ਡੱਬਾ ਕਿਉਂ ਨੰਗਾ ਰੱਖਿਆ ਕੋਲੇ?
ਡੱਬਾ ਤਾਂ ਨੰਗਾ ਰੱਖਿਆ ਘਿਓ ਵਰਤ ਲਿਆ
ਕਿਉਂ ਡੱਗੇ ਡੱਬੇ ਦੇ ਕੱਪੜੇ ਪਾਏ ਹੁੰਦੇ ਆ? ਨੰਗੇ ਹੁੰਦੇ ਡੱਬੇ
ਡੱਬੇ ਤੇ ਢੱਕਣ ਦਿੱਤਾ ਹੁੰਦਾ ਵਾ।
ਐ ਕਹਿੰਦੇ ਡੱਬੇ ਦਾ ਢੱਕਣ ਤਾਂ ਦਿੱਤਾ ਨਹੀਂ ਹੁੰਦਾ ਡੱਬੇ ਦਾ ਹਮੇਸ਼ਾ ਇਹਨਾਂ ਦੀ ਪਲੇਟ ਦਿੱਤੀ ਹੁੰਦੀ।
ਹਾਂ।
ਢੱਕਣ ਤਾਂ ਇਹਦਾ ਸੁੱਟਿਆ ਹੋਇਆ ਇਹਨਾਂ ਨੇ ਪਤਾ ਨੀ ਕਿੱਥੇ।
ਉਹਦਾ ਗਵਾਤਾ।
ਫਰੀ ਨੇ ਆਸਟ੍ਰੇਲੀਆ ਦਾ ਫਰੀ ਨੇ ਟੀਚਰ ਕਰਨੀ ਕਰਨੀ ਆਪਾਂ ਨੂੰ ਬੇਇੱਜ਼ਤੀ ਨਾ ਕਰਾਇਆ ਕਰ ਮੇਰੀ ਇੰਨੀ।
ਤੇ ਕਰ ਲੈਣ ਦੇ। ਮੈਂ ਨਹੀਂ ਕਰਾਉਂਦੀ ਇਹ ਤੂੰ ਕਰਾਉਣਾ ਵਾ।
ਬਾਹਰ ਕੱਢਣ ਲੱਗੀ ਫੇਰ ਮੇਰੇ ਮਗਰੋਂ ਜੀ ਇਡਲੀਆਂ ਬਣਾਉਣ ਲੱਗੀਆਂ।
ਚੱਲ ਤਕਨੀਕ ਦੱਸ।
ਤਕਨੀਕ ਇਹਨੂੰ ਕੱਪੜਾ ਲੈ ਲੈਣਾ ਕਿਉਂਕਿ ਬਟਨ ਹੈ ਨਹੀਂ ਇਹਦਾ। ਉਹ ਅਸੀਂ ਥੱਲੇ ਯੂਜ਼ ਕਰ ਲਿਆ ਸਾਨੂੰ ਕਮਲਿਆਂ ਨੇ ਨਟ ਨਹੀਂ ਦਿੱਤਾ। ਚੱਕਿਆ ਨਹੀਂ
ਹੁਣ ਚੱਕਿਆ ਨਹੀਂ ਨਾ ਜਾਂਦਾ ਤੇ ਹੁਣ ਮਾੜਾ ਜਿਹਾ ਪਾਸੇ ਆ ਜਾਊਂਗੀ। ਤੇ ਤੂੰ ਡਿੱਗ ਜਾਣਾ ਵਾ।
ਸੱਤ ਨਾਮ
ਤੈਂ ਤੇ ਇੰਨਾ ਜ਼ੋਰ ਹੈ ਨਹੀਂਗਾ
ਮੈਨੂੰ ਲੱਗਦਾ ਖੁੱਲ ਗਿਆ।
ਹਾਏ ਹਾਏ ਮੰਨੀ ਮੰਨੀ ਪਰਾਂ ਜੀ ਭਾਜੂ ਵੀ ਗਰਮਾ ਪਰਾਂ ਆ ਤੂੰ। ਜਾਂ ਮੈਨੂੰ ਚੱਕ ਲੈਂਦੇ।
ਥੱਲੜੀਆਂ ਇਡਲੀਆਂ ਖਰਾਬ ਹੋ ਗਈਆਂ ਪਾਣੀ ਜ਼ਿਆਦਾ ਸੀ ਲੱਗਦਾ।
ਪਰ ਉਤਲੀਆਂ ਤਾਂ ਬਹੁਤ ਘੈਂਟ ਬਣੀਆਂ ਨਾ।
ਹਾਂ ਉਹ ਜਿਹੜਾ ਢੱਕਣ ਥੱਲੇ ਆਪਾਂ ਲਾਇਆ ਸੀ ਸੜ ਗਿਆ। ਸੋ ਸੈਡ
ਟੱਕਣ ਨਹੀਂ ਸੜ ਗਿਆ ਥੱਲੇ। ਹੈਂ? ਕਾਹਦਾ ਢੱਕਣ ਲਾਇਆ ਸੀ ਤੂੰ ਥੱਲੇ?
ਜਿਹੜਾ ਪਲਾਸਟਿਕ ਜਾਂ ਉੱਪਰ ਵਾਲਾ ਥੱਲੇ ਲਾਤਾ ਸੀ ਥੱਲੇ ਗਲਤ ਕੰਮ ਕੀਤਾ ਆਪਾਂ।
ਤੂੰ ਥੱਲੇ ਥੋੜੀ ਲੱਗਣਾ ਫਿਰ।
ਤੋ ਕਿਹਦੇ ਹਿਸਾਬ ਨਾਲ ਇਹਨੂੰ ਰੋਕਦੇ ਆਪਾਂ? ਸਪੋਰਟ ਕਾਹਦੀ ਦਿੰਦੇ?
ਥੱਲੇ ਦੇ ਦੋ ਖਾਨੇ ਖਰਾਬ ਹੋ ਗਏ ਆ।
ਕੋਈ ਗੱਲ ਨਹੀਂ। ਫੇਰ ਵੀ ਵੈਸੇ ਏਡੀ ਬੇਇੱਜ਼ਤੀ ਮੇਰੀ ਹੋਣੀ ਨਹੀਂ ਚਾਹੀਦੀ। ਦਿਨ ਦਾ ਠੀਕ ਆ। ਇੱਕ ਮਿੰਟ ਇਦਾਂ ਨਹੀਂ ਹੁੰਦਾ ਏ ਵੀਰ ਜੀ ਇਦਾਂ ਹੁੰਦਾ। ਦੋ ਕੁ ਮਿੰਟ ਇਹਨਾਂ ਨੂੰ ਵੈਸੇ ਹਵਾ ਲਵਾਉਣੀ ਚਾਹੀਦੀ ਸੀ ਆਪਾਂ ਨੂੰ।
ਓ!
ਕੌਣ ਫੜੂਗਾ
ਫੜੂਗਾ ਤੂੰ ਰਹਿਣ ਦੇ ਅੱਗ ਲੱਗੇ ਤੂੰ ਬੈਲੈਂਸ ਹੀ ਖਰਾਬ ਕਰਤਾ ਵਾ। ਇਡਲੀ ਤੇ ਹੋਰ ਕੁਝ ਹੀ ਬਣਾਈ ਜਾਨੀ ਏ।
ਇਡਲੀ ਬਣੀ ਆ।
ਉਹ ਇਹਨਾਂ ਨੂੰ ਖਾਨਿਆਂ ਨੂੰ ਅੱਡ ਕਰੀ ਜਾਣਾ।
ਹਾਂ, ਅਕਲ ਤੋਂ ਕੰਮ ਮੇਰੇ ਤੋਂ ਲੈ ਲਿਆ ਕਰੋ ਜਦੋਂ ਨਹੀਂ ਤੁਹਾਨੂੰ ਪਤਾ। ਸ਼ੈਫ ਐਡਾ ਵੱਡਾ ਘਰੇ ਤੁਹਾਡੇ। ਸੁਸਤੀ ਨਹੀਂ ਬਾੜੀ
ਨਹੀਂ ਪਾ ਰਹੀ ਭਰਾ
ਸੁਸਤੀ ਨਹੀਂ ਬਾੜੀ ਅੱਖਾਂ ਦੇ ਹੱਥ ਜੇ ਰੱਖ ਕੇ।
ਸੁਸਤੀ ਨਹੀਂ ਪਾ ਰਹੇ ਅਸੀਂ।
ਸਾਰਾ ਦਿਨ ਸੌਂਦੇ ਆ।
ਕੋਈ ਨਹੀਂ ਸੁਣਦਾ ਇੱਥੇ।
ਹੈਗੇ ਆਲਸੀ ਲੋਕ ਕਈ। ਸਾਰਾ ਦਿਨ ਸੌਂ ਲਿਆ, ਸਾਰਾ ਦਿਨ ਸੌਂ ਲਿਆ। ਤੜਕੇ ਉੱਠਿਆ ਨਹੀਂ ਜਾਂਦਾ।
ਹੁਣ ਇਹਨੂੰ ਪਤਾ, ਹੁਣ ਆਪਾਂ ਕੀ ਕਰਾਂਗੇ, ਇਹਨਾਂ ਨੂੰ ਨਾ ਕੱਟ ਲਾ ਕੇ ਤੜਕਾ ਲਾਵਾਂਗੇ।
ਰਾਤ ਨੂੰ ਸੁੱਤਾ ਨਹੀਂ ਜਾਂਦਾ ਇਹਨਾਂ ਤੋਂ।
ਵੈਸੇ ਇਹਦਾ ਇੱਕ ਰਾਊਂਡ ਹੋਰ ਬਣ ਜਾਣਾ। ਇਡਲੀਆਂ ਵੈਸੇ ਮੇਰੀਆਂ ਇੰਨੀਆਂ ਮਾੜੀਆਂ ਨਹੀਂ ਬਣੀਆਂ ਗੁੱਗੂ, ਤੂੰ ਕਹਿ ਸਕਦਾ।
ਨਹੀਂ ਵਧੀਆ ਬਣੀਆਂ ਐ ਤਾਂ।
ਹੈਂ, ਵਧੀਆ ਬਣੀਆਂ ਨਾ।
ਹਾਂ ਚਲ ਸਾਡੇ ਘਰੇ ਕੁਝ ਤੇ ਚੀਜ਼ ਚੱਜ ਦੀ ਬਣੀ ਹੋਈ ਆ। ਆਓ ਫਾਈਨਲ ਸਟੇਜ ਤੇ ਆ ਚੁੱਕੀਆਂ ਨੇ।
ਫਾਈਨਲ ਸਟੇਜ ਤੇ ਆ ਚੁੱਕੇ ਹਾਂ ਆਪਾਂ, ਇਹਨੂੰ ਲਾਵਾਂਗੇ ਹੁਣ ਤੜਕਾ।
ਸੋ ਇਧਰਲੇ ਪਾਸੇ ਤੜਕਾ ਦੇਖੋ ਜੀ ਲਾਲ ਮਿਰਚ ਜਵੈਣ ਜੀਰਾ। ਹੂੰ?
ਜੀਰਾ ਤੇ ਲਾਲ ਮਿਰਚਾਂ, ਮਸਟਰਡ ਸੀਡ,
ਪੰਪਕਿਨ ਸੀਡ
ਸਰੋਂ ਦੇ ਸਰੋਂ, ਠੀਕ ਆ, ਜਿਹੜੀ ਹੁੰਦੀ ਆਪਣੀ ਕੱਚੀ ਸਰੋਂ, ਠੀਕ ਆ, ਹਲਦੀ ਪਾਈ ਆ, ਮਾੜੀ ਜਿਹੀ ਮਿਰਚ ਪਾ ਲਈ ਆਪਾਂ।
ਹੂੰ ਹੂੰ।
ਇਹਨੂੰ ਹੁਣ ਆਪਾਂ ਇਡਲੀਆਂ ਨੂੰ ਜਦੋਂ ਇਹਦੇ ਵਿੱਚ ਪਾ ਕੇ ਆਪਾਂ ਕੀਤਾ, ਹਰ ਕੋਈ ਇਡਲੀ ਖਾਂਦਾ ਸਾਂਬਰ ਨਾਲ, ਜਿਹੜੀ ਮੈਂ ਸਾਂਬਰ ਆਪਾਂ ਬਣਾਇਆ ਨਹੀਂ, ਪਰ ਜਿਹੜੀ ਮੈਂ ਇਡਲੀਆਂ ਬਣਾਉਂਦੀ ਹੁੰਦੀ ਨਾ ਤੜਕਾ ਲਾ ਕੇ, ਇਹਨੂੰ ਮੈਂ ਤੇ ਤੇਰੇ ਭਾਜੀ ਹੋਣੀ ਅਸੀਂ ਖਾਂਦੇ ਹੁੰਦੇ ਦਹੀਂ ਨਾਲ।
ਸਾਂਬਰ ਕੀ ਹੁੰਦਾ ਹੁਣ? ਇਹਨਾਂ ਨੂੰ ਸਾਰਿਆਂ ਨੂੰ ਤੜਕਾ ਲਾ ਦੀ।
ਹਾਂ।
ਇਹਦੇ ਇਡਲੀਆਂ ਦਾ ਘਾਟਾ ਹੈ ਬਾਜੂ।
ਨਹੀਂ ਵੱਜਦਾ ਭਰਾਵੋ, ਐਦਾਂ ਕਿੱਦਾਂ ਕਾਚਾ ਵੱਜੂਗਾ? ਐ ਕਾਚੇ ਵੱਜਣ ਲੱਗੇ ਤੇ ਫਿਰ ਬੁੜੀਆਂ ਨੂੰ ਸ਼ੈਫ ਕਿੰਨੇ ਕਹਿਣਾ।
ਬੰਦੇ ਵੀ ਹੁੰਦੇ ਆ ਮਾਸਟਰ ਸਾਹਿਬ ਬੰਦਾ ਹੀ ਆ ਇੱਕ।
ਥੋੜੀਆਂ ਹੋਰ ਕੱਟ ਕੇ ਸਾਰੀਆਂ ਪੱਕ ਗਈਆਂ, ਸਾਰਾ ਪੂਰੀ ਕੱਟ।
ਹਾਂਜੀ ਇਸ ਪ੍ਰੋਸੈਸ 'ਚ ਪਹੁੰਚ ਚੁੱਕੀਆਂ ਏ।
ਚਲੋ ਵਧੀਆ ਪ੍ਰੋਸੈਸ ਚ ਪਹੁੰਚਾਤੀਆਂ।
ਆਵੇ ਠੰਡੀਆਂ ਹੋ ਕੇ ਕਿੱਡੀਆਂ ਸੋਹਣੀਆਂ ਬਣ ਗਈਆਂ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਕਿਉਂਕਿ ਮਾੜਾ ਜਿਹਾ ਉਹ ਗਰਮ ਗਰਮ ਸੀ ਨਾ ਉਸੇ ਵੇਲੇ ਤੇ।
ਸੋ ਇਹ ਵਲੌਗ ਵੀ ਸਾਡਾ ਲੰਬਾ ਰਹਿਣਾ ਸੋ ਇਡਲੀਆਂ ਦੀ ਰੈਸਪੀ ਵੀ ਤੁਹਾਨੂੰ ਪ੍ਰੋਪਰ ਮਿਲ ਗਈ ਆ। ਇਹ ਤੁਸੀਂ ਆਨਲਾਈਨ ਵੀ Amazon ਤੋਂ ਮੰਗਾ ਸਕਦੇ ਆ ਭਾਂਡਾ ਜਿਹਾ ਪਰ ਚੰਗਾ ਮੰਗਾਇਓ।
ਐਮ ਹਾਂ, ਚੰਗਾ ਮੰਗਾਇਓ। ਹੁਣ ਮੈਂ ਚੰਗਾ ਭਾਂਡਾ ਲੈ ਕੇ ਆਉਂਗੀ ਕਿਉਂਕਿ ਇਹ, ਹਾਂ, ਇਹਦੇ ਚ ਕੰਮ ਹੂੰ
ਹਾਂ ਇਹਦੇ 'ਚ ਕਮੀ ਆ ਤੁਸੀਂ ਚੈੱਕ ਕਰ ਹੀ ਲਈ ਆ। ਜਿਹੜੇ 5-7 ਮਿੰਟ ਹੀ ਇਹਨੂੰ ਸਟੀਮ ਕਰਨ ਤੋਂ ਬਾਅਦ ਬਣ ਜਾਂਦੇ ਆ।
ਹਾਂ, 10 ਮਿੰਟ ਮਾੜਾ ਜਿਹਾ।
ਮੇਰੀ ਘਰ ਵਾਲੀ ਤਾਂ ਆਪੇ ਨਜ਼ਾਰੇ ਲਊ ਮੈਨੂੰ ਸਾਰਾ ਕੁਝ ਬਣਾਉਣਾ ਆਉਂਦਾ।
ਤੇ ਹੁਣ ਗੁੱਗੂ ਆ ਇਡਲੀ ਆ ਦੇਖ, ਇਡਲੀ ਨੂੰ ਵਾਈਟ ਇਡਲੀ ਨਾਲੋਂ ਜਿਹੜੇ ਆਪਾਂ ਨਾ ਆਪਾਂ ਆ ਹਾਂ, ਸੋ ਇਸ ਲਈ ਇਹ ਬਣ ਗਈ ਯੈਲੋ ਇਡਲੀ।
ਨਜ਼ਾਰੇ ਲੈਣੇ ਉਹਨੇ ਬਸ। ਯੈਲੋ ਇਡਲੀ ਏਦਾਂ ਬਣਾ ਦੇ ਤੂੰ ਤੜਕਾ ਲਾ ਕੇ।
ਤੇ ਹੁਣ ਇਹ ਕ੍ਰਿਸਪੀ ਵੀ ਹੋ ਗਈ ਆ, ਤੜਕਾ ਲੱਗਣ ਕਰਕੇ ਨਾ ਇੱਧਰ ਤੇ ਕ੍ਰਿਸਪੀ ਵੀ ਹੋ ਗਈ ਆ।
ਹਾਂ। ਹੂੰ
ਤੇ ਮੈਂ ਇਹਦੀ ਫੀਡਬੈਕ ਆਪਾਂ ਆਪਣੀਆਂ ਬੀਬੀਆਂ ਤੋਂ ਲਈ ਜਾਂਦੀ ਆ ਨਾ, ਤੈਨੂੰ ਪਤਾ ਹੀ ਆ, ਕਿਉਂਕਿ ਫਿਰ ਉਹਨਾਂ ਦੇ ਭਾਣੇ ਮੈਨੂੰ ਪਤਾ ਨਹੀਂ ਆਉਂਦੀਆਂ ਕਿ ਨਹੀਂ ਆਉਂਦੀਆਂ।
ਹਾਂਜੀ ਤਾਂ ਉਹਨੇ ਤੈਨੂੰ ਬਾਹਰ ਜਾ ਕੇ ਐਵੇਂ ਕਿਹਾ ਵਾ ਤੈਨੂੰ ਬਣਾਉਣੀ ਆਉਂਦੀ ਕਿ ਨਹੀਂ ਸਾਡੀ ਬੇਇੱਜ਼ਤੀ ਨਾ ਕਰਾ ਦੇ।
ਹਾਂ, ਸਾਡੀ ਬੇਇੱਜ਼ਤੀ ਨਾ ਕਰਾ ਦੀ ਕਿਤੇ ਤੂੰ ਵਲੌਗ ਬਣਾਉਣ ਲੱਗ ਗਈ।
ਉਹ ਨਾ ਹੋਵੇ ਕਹਿੰਦੀ ਉੱਥੇ ਤੈਨੂੰ ਇਡਲੀਆਂ ਬਣਾਉਣੀਆਂ ਨਾ ਆਉਣ ਤੇ ਲੋਕੀ ਸਾਡੇ ਤੇ ਹੱਸੀ ਜਾਣ। ਮੈਂ ਕਿਹਾ ਵਾਹਿਗੁਰੂ।
ਇਹ ਬਣਾ ਕੇ ਮਿੰਟ ਬੜਾ ਦੀ ਕਲਾਸ ਜੁਆਇਨ ਕਰ ਲਾ ਫਿਰ ਜਾ ਕੇ। ਕਿ ਰਿਕਾਰਡ ਕਰ ਲਈ ਆ?
ਕਲਾਸ ਹੀ ਜੁਆਇਨ ਰਿਕਾਰਡ ਨਹੀਂ ਕਰ ਲਈ, ਕਲਾਸ ਨਹੀਂ ਰਿਕਾਰਡ ਹੁੰਦੀ, ਸੋ ਮੈਨੂੰ ਕਲਾਸ ਲਾਉਣੀ ਪੈਣੀ ਆ। ਮੇਰਾ ਸਰ ਪਤਾ ਨਹੀਂ ਕਾਹਤੋਂ ਚੁੱਪ ਜੇ ਕਰ ਗਿਆ। ਦੇਖਿਆ ਜਾਵੇ ਇਹਨਾਂ ਨੂੰ ਦਈਏ ਛੋਟੀਆਂ ਪਲੇਟਾਂ ਲੈ ਚਲੀਏ, ਮਾੜਾ ਮਾੜਾ ਨਾਲ ਦਹੀਂ ਪਾ ਕੇ। ਰਾਈਟ you think ਔਰ ਪਹਿਲਾਂ ਇਦਾਂ ਹੀ ਟੇਸਟ ਕਰਾ ਕੇ ਦੇਖਣਾ।
ਪਹਿਲਾਂ ਮੈਂ ਕਰਦਾ ਟੇਸਟ ਆ।
ਆਲ ਬਣੀ ਓਏ
ਫੀਡਬੈਕ ਸੱਚੀ ਪਰਫੈਕਟ ਆ ਨਾ ਬਲਕਰਨ?
ਜ਼ਿੰਦਗੀ ਦੀ ਪਹਿਲੀ ਵਾਰ ਇਡਲੀ ਖਾਧੀ ਮੈਂ।
ਮੈਂ ਤਾਂ ਪਹਿਲੀ ਵਾਰ ਖਾਧੀ ਆ।
ਮੈਂ ਤੈਨੂੰ ਸੱਚੀ ਦੱਸਾਂ, ਆਪਣੇ ਘਰ ਨੇ ਪਹਿਲੀ ਵਾਰ ਇਡਲੀ ਖਾਧੀ ਹੈ।
ਇਡਲੀ ਇਡਲੀ ਬਾਬਾ ਸਵਾਦ ਹੁੰਦੀ ਇਡਲੀ ਡੋਸਾ ਇਹ ਉਹ ਹੀ ਆ।
ਪਹਿਲੀ ਵਾਰ
ਇਡਲੀ ਹਾਂ, ਡੋਸਾ ਅਲੱਗ ਤਰ੍ਹਾਂ ਬਣਦਾ, ਮੈਂ ਉਹ ਵੀ ਤੈਨੂੰ ਬਣਾ ਕੇ ਦਿਖਾਉਂਗੀ।
ਆਪਾਂ ਪਹਿਲੀ ਵਾਰ ਖਾਧੀਆਂ ਨਾ।
ਅਸੀਂ ਤੇ ਅੱਗੇ ਉੱਥੇ ਖਾ ਕੇ ਆਈਆਂ ਸੀ।
ਇਡਲੀ ਹੋਰ ਚੀਜ਼ ਆ ਬਈ
ਕਿੱਥੇ ਖਾ ਕੇ ਆਈ? ਉਹ ਇਡਲੀ ਖਾ ਕੇ, ਸੱਚ ਮੇਰੇ ਕੋ ਖਾ ਕੇ ਆਈ ਆਂ?
ਹਾਂ।
ਹਾਂ ਆ ਤੜਕਾ ਇਹਨੂੰ ਦਹੀਂ ਨਾਲ ਲਾ ਕੇ ਖਾਏਗਾ ਨਾ ਗੁੱਗੂ, ਟੇਸਟ।
ਫਾਲਾ ਦੇ ਦੂੰਗਾ ਫਾਲਾ।
ਬਣਾ ਕੇ ਨਹੀਂ ਦਿੱਤੀਆਂ ਜਿਹੜੀਆਂ ਰਾਤ ਨੂੰ ਉਦੋਂ ਇੰਨੀਆਂ ਇੰਨੀਆਂ ਖਾਧੀਆਂ।
ਹੂੰ
ਬਹੁਤ ਜ਼ਿਆਦਾ ਟੇਸਟੀ ਆ।
ਸੱਚੀ ਟੇਸਟੀ ਹੈ ਨਾ
ਹੂੰ।
ਸਮਾਨ ਨਾਲ ਹੀ ਟੇਸਟੀ ਬਣਨੀਆਂ।
ਬਲਕਰਨ, ਖਾ ਕੇ ਦੇਖ।
ਆ ਫੇਰ ਰੁਕ ਗਿਆ।
ਹਾਂ
ਇੱਕ ਅੱਧਾ ਦਿਨ ਚੀਟ ਡੇ ਵੀ ਕਰ ਲੈਣਾ ਚਾਹੀਦਾ।
ਕਰ ਲੈਣਾ ਚਾਹੀਦਾ।
ਨਾਲੇ
ਇਡਲੀ ਦੇ ਨਾਲ ਤਾਂ ਕੋਈ ਨੁਕਸਾਨ ਨਹੀਂ ਤੁਹਾਡੇ ਚੀਟ ਡੇ ਨੂੰ, ਸੂਜੀ ਆ। ਆ ਇਹਨਾਂ ਦੇ ਅੱਗੇ ਰੱਖ ਦੇ ਦਹੀਂ ਮਾੜਾ ਜਿਹਾ ਲਾ ਕੇ ਨਾ ਕਵਲੀ।
ਅੱਗੇ ਰਾਤੇ ਕੁੱਤੇ ਆ।
ਮੈਂ ਤਾਂ ਨਹੀਂ ਕਿਹਾ ਵੀਰੇ।
ਨਹੀਂ ਆ ਲਾਲ ਮਿਰਚ ਜੀ ਵੀ ਹੈ ਨਾਲ ਇਹਦੇ
ਅਮਨ ਆ ਗਿਆ ਵਾ ਸਵਾਦ ਬਣਾਉਣਾ ਇੱਕ ਵਾਰੀ ਵੇਖ ਲੈ ਚੱਕ ਕੇ।
ਹਾਂ ਲਾਲ ਮਿਰਚ ਮੈਂ ਹੋਰ ਬਣਾਉਣੀ ਆ।
ਅੱਛਾ ਲਾਲ ਮਿਰਚ ਵੀ ਆ
ਅਮਨ ਆ ਜਾ, ਟੇਸਟ ਕਰ ਤੂੰ ਵੀ,
ਆ ਜਾ।
ਇਹ ਲਾਲ ਮਿਰਚ ਕਿਵੇਂ ਬਣਾਈ ਮਤਲਬ ਤੜਕ ਕੇ
ਲੈ। ਮੈਂ ਕਰ ਲੂੰ ਸੂਟ ਪ੍ਰੈਸ ਆਪੇ ਆਪਦਾ।
ਦੱਸ ਟੇਸਟ ਸਹੀ
ਆ ਜਾ।
ਕਰਦੀ ਆ ਪ੍ਰੈਸ ਏਦਾਂ ਕਿਉਂ ਕਰਦੀ ਮੈਂ ਕਰੀ ਜਾਂਦੀ।
ਆ।
ਤੇ ਆ ਖਾ ਕੇ ਤੇ ਵੇਖ।
ਚਮਚਾ ਲਿਆ ਚਮਚਾ।
ਖਾ ਚੱਲਿਆ।
ਮੈਂ ਕਹਿੰਦੀ ਆ ਮੈਂ ਕਹਿ ਰਹੀ ਖਤਮ ਹੋ ਗਈ।
ਸੌਣ ਲੱਗੇ ਖਾ ਕੇ ਤੇ ਮੈਂ ਕਿਹਾ ਚੱਲ ਉਹਨੇ ਲਿਆ ਚੱਲ।
ਉਹਨੂੰ ਉੱਥੇ ਫੜਾ ਮੈਂ ਤਾਂ ਰੋਟੀ ਵੀ ਖਾ ਲਈ।
ਕੋਈ ਨਹੀਂ।
ਇਹ ਤਾਂ ਸੂਜੀ ਆ।
ਚਲੋ ਇਸੇ ਦੇ ਨਾਲ ਇਹ ਵਲੌਗ ਜਿਹੜਾ ਖਤਮ
ਦਹੀਂ ਨਾ ਲਾ ਲਈ ਖਾ ਦਹੀਂ ਨਾ।
ਹੁੰਦਾ ਹੈ ਖਤਮ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ thank you
ਹੁੰਦਾ ਪਿਆ।
ਸਵਾਦ ਆ ਨਾ?
ਵੇਖਣ ਵਾਸਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ bye bye
ਹਾਂ
ਆਪਾਂ ਸੰਦੀਪ ਕੁਛ ਬਣਾਇਆ ਸੀਗਾ ਸੂਜੀ ਦਾ ਚੇਤਾ ਉਹਦੇ ਵਰਗਾ ਲੱਗਦਾ
love you all take care.
ਬਲਕ।
ਕੀ ਬਣਾਇਆ ਸੀ ਆਪਾਂ?